ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ ਰਤਨ ਵਾਲਿਆਂ ਦੇ, ਤੁਸੀਂ ਦੇਖ ਸਕਦੇ ਹੋ ਪਿੱਛੇ ਸੁਪਰ ਸੀਡਰ ਖੜੇ ਆ ਤੇ ਇੱਧਰ ਜਿਹੜਾ ਆਪਣਾ ਬੂਮ ਸਪਰੇਅਰ ਆ ਉਹ ਪਿਆ ਤੇ ਉਹਦੇ ਕਾਫੀ ਤਰ੍ਹਾਂ ਦੇ ਬਾਈ ਉਹਨੇ ਜਿਹੜੇ ਇੰਪਲੀਮੈਂਟ ਨੇ ਤਿਆਰ ਕਰਦੇ ਨੇ ਤੇ ਪਿੱਛੇ ਬਾਈ ਉਹਨਾਂ ਜਿਹੜਾ ਪਲਾਂਟ ਆ ਉਹ ਵੀ ਲੱਗਿਆ ਹੋਇਆ ਏ। ਤੇ ਅੱਜ ਆਪਣੇ ਨਾਲ ਬਾਈ ਜੀ ਨੇ, ਬਾਈ ਜੀ ਤੋਂ ਆਪਾਂ ਸਾਰੀ ਜਾਣਕਾਰੀ ਲੈਣੀ ਹੈ ਬਈ ਜਿਹੜਾ ਸੁਪਰ ਸੀਡਰ ਆ ਇਹਨਾਂ ਦਾ 2024 ਦੇ ਵਿੱਚ ਕੀ ਸੁਧਾਰ ਕਰੇ ਇਹਦੇ ਵਿੱਚ ਤੇ ਬਾਕੀ ਹੋਰ ਕਿਹੜੇ ਕਿਹੜੇ ਇੰਪਲੀਮੈਂਟ ਬਣਾਉਂਦੇ ਨੇ। ਤੇ ਆਪਾਂ ਕਰਦੇ ਆ ਬਾਈ ਦਾ ਸਵਾਗਤ। ਬਾਈ ਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸ ਦਿਓ ਜੀ, ਕੀ ਹੈ ਜੀ?
ਮੇਰਾ ਨਾਮ ਵੀਰੇ ਮਨੋਜ ਕੁਮਾਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਆਪਣੀ ਇਹ ਇੰਡਸਟਰੀ ਹੈ ਜੀ, ਰਤਨ ਐਗਰੋ ਟੈਕ, ਇਹ ਸਭ ਤੋਂ ਬੜਾ ਆਪਣਾ ਇਹਦਾ ਜਿਹੜੀ ਮੇਨ ਲੋਕੇਸ਼ਨ ਆਪਾਂ ਇਹ ਬੋਲ ਦਈਏ ਵੀ ਇਹ ਕਿੱਥੇ ਕੁ ਪੈ ਜਾਂਦੀ ਹੈ ਜੀ?
ਹਾਂਜੀ ਹਾਂਜੀ, ਇਹ ਵੀਰ ਜੀ ਆਪਣੀ ਭਾਦਸੋਂ ਰੋਡ ਨਾਭਾ ਤੇ ਫੈਕਟਰੀ ਹੈ, ਮਲਕੀਤ ਕੰਬਾਈਨ ਦੇ ਨਾਲ ਹੀ।
ਠੀਕ ਹੈ ਜੀ, ਮਲਕੀਤ ਕੰਬਾਈਨ ਦੇ ਨਾਲ।
ਹਾਂਜੀ ਹਾਂਜੀ।
ਤੇ ਜਿਵੇਂ ਆਪਣਾ ਸੁਪਰ ਸੀਡਰ ਖੜੇ ਨੇ ਜੀ, ਤੇ ਇੱਕ ਉਹ ਖੜਿਆ ਜੀ ਤੇ ਆਪਣਾ ਇੱਕ ਇੱਧਰ ਖੜਿਆ ਜੀ।
ਹਾਂਜੀ,
ਸਭ ਤੋਂ ਬੜਾ ਇਹ ਦੋਵੇਂ ਸੇਮ ਹੀ ਨੇ ਜੀ?
ਹਾਂਜੀ, ਇਹ 7 ਫੁੱਟ ਹੈ ਜੀ, ਆਪਣਾ 8 ਫੁੱਟ ਹੈ ਜੀ।
ਫਿਰ ਉਹਨਾਂ ਜਿਹੜੀ ਸਾਈਜ਼ ਦਾ ਫਰਕ, ਬਾਕੀ ਜਿਹੜੀ ਮਾਡਲ ਸੇਮ ਹੀ ਨੇ ਹੈ ਜੀ।
ਸਾਈਜ਼ ਦਾ ਫਰਕ ਆ, ਹਾਂਜੀ। ਮਾਡਲ ਸੇਮ ਹੈ ਜੀ।
ਠੀਕ ਹੈ ਜੀ। ਤੇ ਜਿਵੇਂ ਆਪਣਾ ਸਭ ਤੋਂ ਬੜਾ ਪਹਿਲੇ ਗੇਅਰ ਦੀ ਗੱਲ ਕਰੀਏ, ਤੁਹਾਨੂੰ ਪਤਾ ਗੇਅਰ ਮੇਨ ਹੁੰਦਾ ਸੁਪਰ ਸੀਡਰ ਦੇ ਵਿੱਚ।
ਤੇ ਗੇਅਰ ਵੀਰ ਜੀ ਪੂਰਾ ਆਪਣਾ ਹੈਵੀ ਡਿਊਟੀ ਦੇ ਵਿੱਚ ਆ, 13 23 ਦਾ ਗੇਅਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਵੀਰ ਜੀ ਆਪਣਾ ਗੇਅਰ ਜਿਹੜਾ ਆਪਾਂ ਆਪ ਤਿਆਰ ਕਰਦੇ ਜਾਂ ਕਿਸੇ ਹੋਰ ਕੰਪਨੀ ਦਾ?
ਆਪਾਂ ਆਪ ਤਿਆਰ ਕਰਾਉਣੇ ਆਪਾਂ ਆਪ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਾਂ ਆਪਣੇ ਆਪਣੇ ਹਿਸਾਬ ਨਾਲ ਤਿਆਰ ਕਰਵਾਉਂਦੇ ਹਾਂ।
ਤਿਆਰ ਕਰਾਉਣੇ, ਹਾਂਜੀ।
ਠੀਕ ਹੈ ਜੀ।
ਇਹ ਯਾਨੀ ਮਲਟੀ ਗੇਅਰ ਹੁੰਦਾ ਜੀ ਇਹ।
13 23 ਦਾ ਹੈ ਜੀ। ਮਲਟੀ, ਠੀਕ ਹੈ ਜੀ।
ਹਾਂਜੀ ਹਾਂਜੀ, ਆਪਾਂ ਚੱਕਰ ਘਟਾ ਵਧਾ ਸਕਦੇ ਹਾਂ।
ਹਾਂਜੀ, ਮਲਟੀ ਸਪੀਡ ਨੇ ਜਿਹੜੀ ਮਰਜ਼ੀ ਸਪੀਡਾਂ ਕਰ ਲਓ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਫਿਰ ਤੋਂ ਬਾਅਦ ਆਪਾਂ ਗੱਲ ਕਰੀਏ ਜਿਵੇਂ ਇਹਦੇ ਬਲੇਡ ਹੋ ਗਈ, ਇਹ ਆਪਣੇ ਬਲੇਡ ਨੇ ਕਿਹੜੀ ਕੰਪਨੀ ਯੂਜ਼ ਕਰਦੇ ਆ ਜੀ?
ਤੇ ਬਲੇਡ ਵੀ ਇਹ ਵੀ ਆਪਾਂ ਬੋਰੋਨ ਸਟੀਲ ਤਿਆਰ ਕਰਾਉਣੇ ਆਪਾਂ, ਆਪਣੇ ਤਿਆਰ ਕਰਾਉਣੇ ਬੋਰੋਨ ਸਟੀਲ ਦੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਬਹੁਤ ਸਟੀਲ ਹੈ ਜੀ।
ਹਾਂਜੀ, ਇਹ 100 ਕਿੱਲਾ ਪਲੱਸ ਇਹਦੀ ਗਾਰੰਟੀ ਆਪਣੀ।
ਜਾਣੀ ਵੀ 100 ਏਕੜ ਤੋਂ ਉੱਪਰ ਬੀਜਣਗੇ।
ਚੱਲਣ, ਹਾਂਜੀ ਹਾਂਜੀ, ਹਾਂਜੀ, ਆਰਾਮ ਨਾਲ।
ਠੀਕ ਹੈ, ਠੀਕ ਹੈ। ਤੇ ਇੰਨੀ ਲਾਈਫ ਨਹੀਂ ਹੈਗੀ ਆ ਜੀ।
ਹਾਂਜੀ ਹਾਂਜੀ।
ਤੇ ਦੁਬਾਰਾ ਜੇ ਆਪਾਂ ਗੱਲ ਕਰੀਏ ਜਿਵੇਂ ਇੱਧਰ ਇਹ ਐਕਸਟਰਾ ਆਪਣੇ ਪੋਰਟ ਦਿੱਤਾ ਹੋਇਆ ਜਿਹੜਾ ਸਾਈਡ ਤੇ ਗਿਰਨ ਵਾਸਤੇ।
ਤੇ ਕੋਰ ਆਪਣੀ ਜਿਵੇਂ ਜੀ ਆਪਣੇ ਬੱਟ ਤੋਂ ਸਾਈਡ ਤੋਂ ਥੋੜੀ ਖਾਲੀ ਰਹਿ ਜਾਂਦੀ ਆ, ਤੇ ਬੱਟ ਦੇ ਵਿੱਚ ਬਿਜਾਈ ਕਰਨ ਵਾਸਤੇ ਨਾਲ ਨਾਲ ਬਾਅਦ 'ਚੋਂ ਜਦ ਬੱਟ ਨਾਲ ਆਪਾਂ ਬਿਜਾਈ ਕਰ ਲਈ, ਉੱਥੋਂ ਅੰਦਰੋਂ ਕੋਰ ਬੰਦ ਹੋ ਜਾਂਦਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਪੂਰੇ ਦੀ ਵਿੱਚੋਂ ਬੰਦ ਹੋ ਜਾਂਦਾ ਹੈ। ਹਾਂ, ਮੈਂ ਇਹੀ ਚੀਜ਼ ਤੇ ਆ ਰਿਹਾ ਵੀ ਇਹ ਬੰਦ ਹੋ ਜਾਂਦਾ ਜਾਂ ਨਹੀਂ।
ਉਹ ਬੰਦ ਹੋ ਜਾਂਦਾ। ਹਾਂਜੀ ਹਾਂਜੀ।
ਬਾਕੀ ਉਹ ਦੇਖ ਸਕਦੇ ਹੋ ਲੇਜ਼ਰ ਕਟਿੰਗ ਹੋਈ ਵੀ ਹੈ ਸੁਪਰ ਸੀਡਰ ਦੇ ਵਿੱਚ।
ਤੇ ਆਪਣਾ ਇਹ ਬਰਮ ਗੇਅਰ ਹੈ ਜੀ। ਜਿਵੇਂ ਪਹਿਲਾਂ ਦਿੱਕਤ ਆਉਂਦੀ ਸੀ ਆਪਣੀ ਚੈਨ ਗਰਾਰੀ ਦੀ ਸਾਈਡ ਤੇ ਲੱਗੇ ਹੁੰਦੇ, ਟੁੱਟ ਗਈ ਤੇ ਚੈਨ ਟੁੱਟ ਗਈ, ਗਰਾਰੀ ਆਪਣੀ ਟੁੱਟ ਗਈ।
ਠੀਕ ਹੈ ਜੀ। ਹਾਂ, ਚੈਨ ਟੁੱਟ ਜਾਂਦੀ ਸੀ ਕਈ ਵਾਰ।
ਇਹ ਜਮਾਂ ਹੀ ਆਪਣਾ ਹੁਣ ਆਪਣੇ ਜ਼ੀਰੋ ਕੰਪਲੇਨ ਇਹ ਚੀਜ਼ ਦੀ।
ਠੀਕ ਹੈ ਜੀ।
ਹਾਂਜੀ, ਆਪਾਂ ਇਹਨੂੰ ਜਦ ਖੋਲ੍ਹਣਾ ਵੀ ਆ, ਅੱਡ ਵੀ ਕਰਨਾ, ਤਿੰਨ ਹਿੱਸੇ ਆਪਾਂ ਨੂੰ ਅੱਡ ਕਰ ਸਕਦੇ ਹਾਂ ਆਪਣਾ ਸੁਪਰ ਸੀਡਰ ਨੂੰ।
ਵੀ ਇਹ ਗੇਅਰ ਵੀ ਤੋਂ ਲੈਦਾ ਨਿਕਲ ਜਾਂਦਾ ਹੈ ਜੀ।
ਹਾਂ, ਰਹਿ ਨਿਕਲ ਜਾਂਦਾ ਜੀ, ਜਾਂ ਰੋਟਾਵੇਟਰ ਬਣਾਉਣ ਲਈ ਆਪਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਵੇਂ ਅੱਜ ਆਪਾਂ ਪਿੱਛੇ ਗੱਲ ਕਰਦੇ, ਇਹਦੇ ਪਿੱਛੇ ਆਪਣਾ ਡਿਸਕਾਂ ਨੇ, ਇਹ ਸਟੀਲ ਦੇ ਲੱਗੇ ਹੋਏ ਨੇ ਜੀ?
ਹਾਂਜੀ, ਐਸ ਐਸ ਸਟੀਲ ਦੀ ਨਹੀਂ, ਬਿਲਕੁਲ ਹੈਵੀ ਡਿਊਟੀ ਨੇ ਸਟੀਲ।
ਐਸ ਐਸ ਸਟੀਲ ਦੇ ਵਿੱਚ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਜਿਹੜੇ ਪਾਈਪ ਨੇ ਜਿਵੇਂ ਚਲੋ ਉਹ ਤਾਂ ਅਗਲੀ ਵੀ ਦਿਖਾ ਦੇ, ਸਪਰਿੰਗ ਪਾਇਆ ਹੋਇਆ ਵਿੱਚ, ਜਿਹੜਾ ਸਪਰਿੰਗ ਵਾਲਾ ਪਾਈਪ ਛੇਤੀ ਟੁੱਟਦਾ ਨਹੀਂ ਹੁੰਦਾ।
ਇਹ ਟੁੱਟਦਾ ਨਹੀਂ। ਪਹਿਲਾਂ ਜਿਵੇਂ ਪ੍ਰੋਬਲਮ ਆਉਂਦੀ, ਲੋਕ ਆਮ ਪਾਈਪ ਲਾਉਂਦੇ ਨੇ ਜੀ, ਵਿੱਚ ਆਪਣਾ ਰੇਹ ਵੀ ਖੜ ਜਾਂਦਾ ਜੀ।
ਹਾਂਜੀ ਹਾਂਜੀ।
ਇਹ ਬਿਲਕੁਲ ਬਿਲਕੁਲ ਪ੍ਰੋਬਲਮ ਨਹੀਂ ਆਉਂਦੀ, ਬਿਲਕੁਲ ਸਾਈਡ ਵਿੱਚ।
ਇਹ ਇੱਕ ਜਿਵੇਂ ਆਪਣੇ ਸਿਆਲ ਜਾਂ ਠੰਡ ਦੇ ਵਿੱਚ ਆਪਾਂ ਬਿਜਾਈ ਕਰਦੇ ਹਾਂ, ਠੰਡ ਦਾ ਟਾਈਮ ਆ ਜਾਂਦਾ, ਇਹ ਆਕੜ ਜਾਂਦੇ ਨੇ, ਆਕੜ ਕੇ ਟੁੱਟ ਜਾਂਦੇ ਨੇ, ਤਾਂ ਚੀਜ਼ ਤਾਂ ਨਹੀਂ ਆਕੜਾਂ ਕਰਦੀ ਜੀ।
ਹਾਂਜੀ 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 ਹਾਂਜੀ। ਨਹੀਂ ਨਹੀਂ ਨਹੀਂ, ਇਹ ਕੁਆਲਿਟੀ ਵਾਈਜ਼ ਆਪਾਂ ਬਿਲਕੁਲ 100% ਵਧੀਆ ਕੁਆਲਿਟੀ ਲਈ ਹੋਈ ਹੈ ਆਪਣੀ ਇਹ। ਹੁਣ ਆਪਣਾ 5-6 ਸਾਲ ਹੋ ਗਏ ਬਣਾਉਂਦਿਆਂ ਨੂੰ, ਆਪਾਂ ਨੂੰ ਕਦੇ ਆਹ ਦਿੱਕਤ ਨਹੀਂ ਆਈ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਬਾਕੀ ਡਬਲ ਲੱਗਿਆ ਹੋਇਆ ਹੈ ਨਾ ਜੀ?
ਹਾਂਜੀ, ਡਬਲ ਹੁੰਦਾ ਜੀ।
ਬਾਕੀ ਦਿਖਾ ਦੇ ਵੀ ਜਿਹੜੀ ਪਿੱਛੇ ਖੜਨ ਨੂੰ ਵਧੀਆ ਮਜ਼ਬੂਤੀ ਦੇ ਵਿੱਚ ਪਾਇਦਾਨ ਲੱਗੇ ਹੋਏ ਨੇ।
ਹਾਂਜੀ ਹਾਂਜੀ, ਵਧੀਆ।
ਤੇ ਆਪਣਾ ਜਿਹੜਾ ਪਹੀਆ ਪੂਈਆ ਇਹ ਪੂਰਾ ਹੈਵੀ ਲੱਗਿਆ ਹੋਇਆ ਹੈ ਨਾ ਜੀ?
ਪੂਰਾ ਹੀ ਡਿਊਟੀ ਆਪਣਾ ਜੀ ਇਹ।
ਠੀਕ ਹੈ, ਠੀਕ ਹੈ ਜੀ। ਇਹ ਜਿਹੜਾ ਸਪਰਿੰਗ ਹੈ ਵਿੱਚੇ ਫਿਕਸ ਆਉਂਦਾ ਹੈ, ਇਹ ਥੱਲੇ ਗਲ ਜਾਂਦਾ ਹੈ ਕਈ ਵਾਰ ਸਪਰਿੰਗ ਜਿਹੜਾ ਮੈਂ ਦੇਖੇ ਪਹੀਆ ਰੁਕ ਜਾਂਦਾ ਜੀ, ਇਹੀ ਦਿੱਕਤ ਨਹੀਂ ਆਉਂਦੀ ਜੀ?
ਹਾਂਜੀ ਹਾਂਜੀ, ਵਿੱਚ। ਨਹੀਂ ਨਹੀਂ, ਇਹ ਕੋਈ ਦਿੱਕਤ ਨਹੀਂ ਆਉਂਦੀ ਆਪਣੀ ਇਹਨਾਂ ਨਾਲ।
ਠੀਕ ਹੈ, ਠੀਕ ਹੈ ਜੀ। ਇਹ ਤਾਂ ਗੱਲ ਕਰ ਲਈ ਆਪਾਂ ਨੇ ਜੀ ਸੁਪਰ ਸੀਡਰ ਦੀ। ਤੇ ਸਭ ਤੋਂ ਆਪਾਂ ਐਂਡ ਦੇ ਵਿੱਚ ਗੱਲ ਕਰਦੇ ਹਾਂ ਜੀ, ਤੇ ਜਿਹੜਾ ਟਰੈਕਟਰ ਹੁਣ ਇਹਦੇ ਵਿੱਚ ਤੁਸੀਂ ਰეკਮੈਂਡ ਕਰਦੇ ਹੋ, ਕਿੰਨੇ HP ਦਾ ਟਰੈਕਟਰ ਆਪਣੇ ਸੁਪਰ ਸੀਡਰ ਵਾਸਤੇ ਚਾਹੀਦਾ ਹੈ?
ਹਾਂਜੀ। ਆਪਣੇ 7 ਫੁੱਟਾ ਚਲਾਉਂਦੇ ਆਪਾਂ ਜੀ, ਉਹਦੇ ਬਾਅਦ 50 HP ਉੱਪਰ ਹੋ ਗਏ ਆਪਣੇ ਟਰੈਕਟਰ, 55 HP।
ਠੀਕ ਹੈ ਜੀ।
8 ਫੁੱਟ ਏਰੀਆ ਆਪਾਂ ਕਹਿੰਦੇ 60 HP ਉੱਪਰ ਹੋ ਗਏ।
ਜਿਹੜੇ 65-60 ਦੇ ਵਿੱਚ ਵਿੱਚ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਜੋ ਆਪਾਂ ਗੱਲ ਕਰਦੇ ਹਾਂ ਆਪਾਂ ਬੂਮ ਸਪਰੇਅਰ ਦੀ, ਤੇ ਇੱਧਰ ਬੂਮ ਸਪਰੇਅਰ ਖੜਿਆ ਇਹ। ਤੇ ਵੀਰੇ ਮੈਂ ਆਪਣਾ ਬੂਮ ਸਪਰੇਅਰ ਆ, ਇਹ ਤਾਂ ਮੈਨੂੰ ਲੱਗਦਾ ਵੀ ਆਲੂਆਂ ਵਾਸਤੇ ਹੈ ਨਾ ਜੀ?
ਹਾਂਜੀ ਹਾਂਜੀ। ਹਾਂ, ਕੋਈ ਵੀ ਆਪਾਂ ਸਪਰੇਅ ਕਰ ਸਕਦੇ ਕਿਤੇ ਵੀ, ਆਲੂ ਵਾਲੇ ਜ਼ਿਆਦਾ, ਹਾਂਜੀ, ਉੱਥੇ ਯੂਜ਼ ਹੁੰਦਾ ਜੀ।
ਜਿਹੜੇ ਇਹਦੇ ਵਿੱਚ ਮਤਲਬ ਜਿਹੜੇ ਬੜੇ ਟਾਇਰ ਆਪਣੇ ਆਪ ਪੈਂਦੇ ਨੇ, ਝੋਨੇ ਪਰ ਵੀ ਕਰ ਲਈਏ ਪਾ ਕੇ।
ਹਾਂਜੀ। ਇਹ ਆਪਾਂ ਜੀ ਹੁਣ ਟਰੈਕਟਰ ਦੇ ਆਪਾਂ ਜਿਵੇਂ 18 ਇੰਚੀ ਟਾਇਰ ਹੋ ਗਏ, 13 16 ਟਾਇਰ ਹੋ ਗਈ ਬੜੇ ਲਾ ਕੇ ਤੇ ਆਪਾਂ ਲਾਣੇ।
ਹਾਂਜੀ।
ਇਹ ਆਪਣਾ ਹੈਗਾ ਸਪੀਡ ਕੰਟਰੋਲ ਜੀ।
ਠੀਕ ਹੈ ਜੀ।
ਆਪਾਂ ਕਿੰਨਾ ਏਰੀਆ ਕਵਰ ਕਰਨਾ, ਉਹ ਪੂਰਾ ਮੋਟਰ ਰਾਹੀਂ ਸੈਂਸਰ ਲੱਗੇ ਨੇ ਜੀ, ਉਹਨਾਂ ਏਰੀਆ ਕਵਰ ਕਰੂਗਾ।
ਹਾਂਜੀ। ਠੀਕ ਹੈ ਜੀ।
ਕਿੰਨੀ ਦੂਰੀ ਦੇ ਆਪਣਾ 40, ਘੱਟੋ ਘੱਟ 40 45 ਫੁੱਟ ਦੂਰੀ ਤੇ ਆਪਣਾ ਕਵਰ ਕਰਦਾ ਹੀ ਇਹ।
ਠੀਕ ਹੈ ਜੀ।
ਤੇ ਕਿੰਨਾ ਏਰੀਆ ਤੁਸੀਂ ਕਵਰ ਕਰਨਾ, ਉਹ ਵੀ ਐਡਜਸਟ ਤੁਸੀਂ ਕਰ ਸਕਦੇ ਹੋ ਆਪਣੇ ਆਪ ਨੂੰ। ਉੱਥੇ ਇਹਦੇ ਮੂਹਰੇ ਫਰੰਟ ਤੇ ਸਪੀਡ ਕੰਟਰੋਲ ਤੇ ਟਾਈਮਿੰਗ ਲੱਗਿਆ ਹੋਇਆ ਨਾਲ ਹੀ।
ਆ ਵੀ ਇੱਧਰ ਦਿਖਾ। ਠੀਕ ਹੈ ਜੀ। ਇਹ ਸਪੀਡ ਕੰਟਰੋਲਰ ਹੈ ਜੀ।
ਹਾਂਜੀ, ਕਿੰਨੀ ਸਪੀਡ ਤੇ ਆਪਣੇ ਸਪਰੇਅ ਕਰਨੀ ਹੈ ਜੀ, ਤੇ ਆ ਕਿੰਨਾ ਟਾਈਮ ਆਪਾਂ ਉੱਥੇ ਖੜਾਉਣਾ
ਹਾਂਜੀ ਹਾਂਜੀ, ਆਹ ਸਪੀਡ ਦਿੱਤੀ ਹੋਈ ਹੈ। ਠੀਕ ਹੈ ਜੀ, ਵੀ ਸਿਰੇ ਪਰ ਜਾ ਕੇ।
ਕਿੰਨਾ, ਹਾਂ, ਕਿੰਨਾ ਆਪਣਾ ਉਹ ਹਿਸਾਬ ਨਾਲ ਕਰਦੇ ਹਾਂ।
ਹਾਂਜੀ। ਤੇ ਫਿਰ ਤਾਂ ਮਤਲਬ ਮਿਲੀ ਸਕਿੰਟ ਦੇ ਵਿੱਚ ਵੀ ਸੈਟਿੰਗ ਹੁੰਦੀ ਜਾਂਦੀ ਹੋਊਗੀ ਜੀ, ਜਿਵੇਂ ਸਕਿੰਟ ਤੋਂ ਘੱਟ ਟਾਈਮ ਦੇ ਕਈ ਵਾਰ ਆਪਾਂ ਨੂੰ।
ਹਾਂਜੀ ਹਾਂਜੀ। ਆਪਾਂ ਤੁਸੀਂ ਮੰਨ ਲਓ ਤੁਸੀਂ 10 ਸਕਿੰਟ ਖੜਾਉਣਾ ਉੱਥੇ, 5 ਸਕਿੰਟ ਖੜਾਉਣਾ ਜੀ, ਉਹ ਤੁਸੀਂ ਖੜਾ ਸਕਦੇ ਹੋ ਆਪਣੇ ਟਾਈਮ, ਆਹ ਟਾਈਮਿੰਗ ਹੈ ਜੀ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਇਹਨੂੰ ਖੜਾ ਸਕਦੇ ਹਾਂ ਜੀ।
ਹਾਂਜੀ
ਠੀਕ ਹੈ, ਠੀਕ ਹੈ ਜੀ। ਤੇ ਵੀਰੇ ਜਿਵੇਂ ਇਹ ਬੂਮ ਸਪਰੇਅਰ ਆ, ਝੋਨੇ ਦੇ ਵਿੱਚ ਵੀ ਕਰਦਾ ਜੀ ਇਹ? ਜਿਵੇਂ ਆਪਣਾ ਝੋਨੇ ਦੇ ਵਿੱਚ ਹੁਣ ਤੁਹਾਨੂੰ ਪਤਾ ਝੋਨੇ ਦਾ ਟਾਈਮ ਆ, ਜਿਵੇਂ ਕਿ ਦੂਸਰਾ ਹੁੰਦਾ ਹੈ ਆਪਣਾ ਲੰਬੀਆਂ ਪਾਈਪ ਉਹ ਲਾ ਕੇ ਜੀ ਸਾਜੇ ਦੂਜੇ ਲੱਗ ਜਾਂਦੀਆਂ ਨੇ, ਉਹ ਵੀ ਕਰਦੇ ਤਿਆਰ ਆਪਾਂ?
ਹਾਂਜੀ ਹਾਂਜੀ, ਝੋਨੇ ਕਰੂਗਾ ਜੀ ਉਹ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਕੱਲ੍ਹ ਇਹੀ ਤਿਆਰ ਕਰਦੇ ਹਾਂ, ਇਹੀ ਕਰਦੇ ਹਾਂ।
ਕੱਲਾ ਇਹੀ ਕਰਦੇ। ਠੀਕ ਹੈ, ਠੀਕ ਹੈ ਜੀ। ਤੇ ਵੀਰੇ ਇੱਕ ਆਪਣਾ ਜਿਹੜਾ ਆਮ ਲੱਗਦਾ ਹੈ ਆਪਣਾ ਪਾਈਪ ਵਾਲਾ, ਜਿਹਦੇ ਵਿੱਚ ਲੇਬਰ ਆਪਾਂ ਨੂੰ ਚਾਹੀਦੀ ਹੁੰਦੀ ਹੈ ਪਾਈਪ ਖਿੱਚ ਕੇ ਲਿਜਾਣ ਵਾਸਤੇ, ਉਹ ਵੀ ਆਪਾਂ ਕਰ ਦਿੰਦੇ ਤਿਆਰ?
ਹਾਂਜੀ। ਹਾਂਜੀ, ਨਹੀਂ, ਉਹ ਆਪਾਂ ਪਹਿਲਾਂ ਕਰਦੇ ਹੁਣ ਵੈਸੇ ਵੀਰੇ ਟ੍ਰੈਂਡ ਹੈ, ਆਪਾਂ ਟ੍ਰੈਂਡ ਦੇ ਹਿਸਾਬ ਨਾਲ ਆਪਾਂ ਕਹਿੰਦੇ ਆ ਕਿ ਲੇਬਰ ਘੱਟੇ ਆਪਣੀ, ਹੁਣ ਇਹ ਇਕੱਲਾ ਬੰਦਾ ਆਪਾਂ ਕਰ ਸਕਦਾ ਆਰਾਮ ਨਾਲ ਹੀ।
ਹਾਂਜੀ ਹਾਂਜੀ। ਮੈਂ ਕਈ ਵਾਰ ਜਿਵੇਂ ਵਾਲਾ ਕਹਿੰਦਾ ਵੀ ਆਪਾਂ ਨੇ ਟਰੈਕਟਰ ਵਿੱਚ ਨਹੀਂ ਵਾੜਨਾ ਹੈ ਖੇਤ ਦੇ, ਕਈ ਜਿਵੇਂ ਆਪਣੇ ਜ਼ਿਮੀਂਦਾਰ ਭਰਾ ਨੇ ਜਿਹੜੇ ਆਪਾਂ ਟਾਇਰ ਲਵਾਉਣੇ ਆ, ਉਹ ਡਰਦੇ ਨੇ ਵੀ ਇਹ ਆਪਣਾ ਫਸਲ ਮਦਦ ਦਿੰਦੇ ਨੇ।
ਅੱਛਾ ਅੱਛਾ, ਉਹ ਹਾਂਜੀ ਹਾਂਜੀ ਹਾਂਜੀ, ਫਸਲਾਂ ਬਾਰੇ ਆਪਣੀਆਂ ਸਮਝ ਸਕਦੇ।
ਹਾਂ ਜੀ, ਵੀ ਬਾਹਰ ਖੜਾਈ ਕਰਨਾ ਹੁੰਦਾ ਜੀ, ਜਿਹੜੀ ਉਹਦੇ ਵਾਸਤੇ ਆਪਾਂ ਦੂਰ ਰੋਡ ਦੀ ਤਿਆਰ ਕਰਦੇ ਹਾਂ, ਬੂਮ ਸਪਰੇਅ ਤੇ ਹੀ ਮੇਨ ਫੋਕਸ ਆ ਜੀ।
ਹਾਂਜੀ ਹਾਂਜੀ ਹਾਂਜੀ, ਉਹ ਨਹੀਂ ਕਰਦੇ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਹੁਣ ਆਪਾਂ ਟਰੈਕਟਰ ਨਾਲ ਤਿਆਰ ਕਰਕੇ ਦਿੰਦੇ ਹਾਂ, ਆਪਾਂ ਪੂਰਾ ਸੈੱਟ ਕੰਪਲੀਟ ਕਰਕੇ ਤਿਆਰ ਜੀ।
ਠੀਕ ਹੈ ਜੀ। ਮਤਲਬ ਜੇ ਕਿਸੇ ਨੇ ਟਰੈਕਟਰ ਤੇ ਆਪਣੇ ਤੇ ਲਵਾਉਣਾ ਹੈ, ਤੇ ਫਿਰ ਵੀਰੇ ਕਿੰਨਾ ਖਰਚਾ ਆ ਜਾਂਦਾ ਜੀ?
ਹਾਂਜੀ ਹਾਂ। ਟਰੈਕਟਰ ਦੇ ਵੀਰੇ ਆਪਣਾ ਜਿਵੇਂ 13 16 ਟਾਇਰ ਨੇ, ਲੱਖ ਆਪਣੇ 1,25,000 ਖਰਚਾ ਆਉਂਦਾ ਟਰੈਕਟਰ ਵਿੱਚ ਲੇਬਰ ਨਾਲ ਹੀ, ਤੇ 85,000 ਦਾ ਲੱਗ ਹੋਏ ਜੀ।
ਠੀਕ ਹੈ ਜੀ। 85,000 ਦਾ ਮੰਨ ਲਓ ਪੰਪ ਹੋ ਗਿਆ ਆਪਣਾ, ਟਾਇਰ 1.25 ਲੱਖ।
ਹਾਂਜੀ, ਤੇ ਟਾਇਰ ਆਪਣੇ ਸਾਈਜ਼ ਦੇ ਹਿਸਾਬ ਨਾਲ ਕਿਹੜੇ ਸਾਈਜ਼ ਲਵਾਉਣੇ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਟਾਇਰ ਕਿੰਨੇ ਦੇ ਪੈ ਜਾਂਦੇ ਨੇ ਇਕੱਲੇ ਜੀ?
ਟਾਇਰ ਆਪਣੇ ਤੁਸੀਂ ਮੰਨ ਕੇ ਚੱਲੋ 1,05,000 ਦਾ ਇਕੱਲੇ ਟਾਇਰ ਨੇ, ਤੇ ਸਪੇਸਰ ਵਗੈਰਾ ਤੇ ਲੇਬਰ ਅੱਡ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਮੰਨ ਕੇ ਚਲੋ ਵੀ ਜਿਹੜੀ ਇਹ ਵੀ 2 ਲੱਖ ਦੇ ਵਿੱਚ ਤਿਆਰ ਹੋ ਜਾਂਦਾ ਹੈ।
ਉਹ ਤਾਂ ਹੋ ਜਾਂਦਾ ਆਰਾਮ ਨਾਲ।
ਤੇ ਅੱਜ ਆਪਾਂ ਕੋਲ ਟਾਇਰ ਪਏ ਨਹੀਂ, ਅੰਦਰ ਦਿਖਾ ਦਈਏ ਮਾੜਾ ਜਿਹਾ।
ਹਾਂਜੀ ਹਾਂਜੀ
ਤੇ ਅੱਜ ਆਪਾਂ ਤੁਹਾਨੂੰ ਇਹਨਾਂ ਨੇ ਅਗਲੀ ਵੀਡੀਓ ਆਪਣਾ ਨਾਲੇ ਐਂ ਅੰਦਰੋਂ ਪਲਾਂਟ ਦਿਖਾ ਦੇ ਬਾਈ ਉਹਨਾਂ ਦਾ। ਤੇ ਅੱਜ ਜਿਵੇਂ ਆਪਣਾ ਇੱਧਰ ਲੱਗਿਆ ਹੋਇਆ ਦੇਖ ਸਕਦੇ ਹੋ ਰਤਨ ਐਗਰੋਟੈਕ ਵਾਲਿਆਂ ਦਾ, ਤੇ ਇਹ ਫਰਮਾ ਜੀ ਦੇਖ ਸਕਦੇ ਹੋ ਆਪਣਾ ਉਰੇ ਹੈਗਾ ਜੀ ਪਲਾਂਟ ਭਾਦਸੋਂ ਨਾਭਾ ਰੋਡ ਤੇ, ਮਲਕੀਤ ਜਿਹੜੀ ਐਗਰੋ ਤੁਹਾਨੂੰ ਪਤਾ ਕਪੈਨ ਆ, ਉਹਦੇ ਬਿਲਕੁਲ ਨਾਲ ਪੈ ਜਾਂਦਾ। ਤੇ ਆਹ ਆ ਗਈ ਆਪਣੇ ਟਾਇਰ ਹੈ ਜੀ, ਇਹ ਆਪਣੇ ਬੈਕ ਟਾਇਰ ਆ ਗਏ ਨਾ ਜੀ।
ਹਾਂਜੀ, ਟਾਇਰ ਆ। ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਵੀਰੇ ਫਿਰ ਜਿਵੇਂ ਇਹਨਾਂ ਦੀ ਕੋਈ ਗਾਰੰਟੀ ਵਾਰੰਟੀ ਦਿੰਦੇ ਹੋ ਭੱਜਣ ਤੋਂ?
ਕੁਛ ਨਹੀਂ ਹੁੰਦਾ ਵੀਰੇ, ਗਾਰੰਟੀ ਕੋਈ ਚੱਕਰ ਨਹੀਂ, ਆਪਣੇ ਚੱਲਦੇ ਨੇ ਤਾਂ ਕੋਈ ਦਿੱਕਤ ਆਈ ਕੰਪਲੀਟ ਕੋਈ ਨਹੀਂ।
ਠੀਕ ਹੈ ਜੀ, ਮਾਨੇ ਪੂਰੇ ਮਜ਼ਬੂਤੀ ਦੇ ਵਿੱਚ ਨੇ ਜੀ।
ਹਾਂਜੀ, ਮਜ਼ਬੂਤੀ ਨੇ। ਹਾਂਜੀ,
ਠੀਕ ਹੈ, ਠੀਕ ਹੈ ਜੀ।
ਤੇ ਆਪਣੇ ਦੋ ਸਾਈਜ਼ ਹੁੰਦੇ ਨੇ ਆਪਣੇ, ਇੱਕ ਆਪਣਾ 13 16, ਇੱਕ 18 21 ਆਪਣੀ।
ਬਾਕੀ ਠੀਕ ਹੈ ਜੀ। ਇਹ ਮਤਲਬ ਵੀ 13, 16, 18, 21 ਦਾ ਕੀ ਫਰਕ ਹੁੰਦਾ, ਮਤਲਬ ਕੀ ਹਿਸਾਬ ਦਾ ਬਾਈ?
ਆਪਣੇ ਸਾਈਜ਼ ਬੜੇ ਛੋਟੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਧਰ ਜਿਵੇਂ ਆਪਣਾ ਰੇਹ ਵਾਲਾ ਸਿਸਟਮ ਇਹ ਵੀ ਤਿਆਰ ਕਰਦੇ ਆ ਜੀ।
ਹਾਂ, ਇਹ ਆਪਣਾ ਮਾਸ਼ੀ ਕੰਪਨੀ ਦਾ ਜੀ, ਇਹ ਡੀਲਰਸ਼ਿਪ ਹੈ ਜੀ।
ਠੀਕ ਹੈ ਜੀ।
ਹਾਂਜੀ,
ਇਹ ਵੀਰੇ ਤੁਸੀਂ ਤਿਆਰ ਕਰਦੇ ਹੋ ਜਾਂ ਵੈਸੇ ਹੀ ਆਪਣਾ ਮੰਗਾ ਕੇ ਲਾਉਂਦੇ ਹੋ? ਜਦੋਂ
ਇਹ ਮੰਗਾ ਕੇ ਉਹਦੇ ਰੱਖਿਆ ਹੋਇਆ ਮਾਸ਼ੀ ਕੰਪਨੀ ਦਾ ਜੀ ਇਹ।
ਜੇ ਤੇ ਮਤਲਬ ਕਿਸੇ ਨੇ ਲਵਾਉਣਾ ਹੋਵੇ।
ਹਾਂ, ਕਿਸੇ ਨੇ ਲਵਾਉਣਾ ਹੋਵੇ। ਹਾਂਜੀ
ਹਾਂਜੀ, ਜਿਹੜਾ ਵਾਲਾ ਬੂੰਦ ਦੇ ਨਾਲ ਨਾਲ ਅਗਲਾ ਕਹਿੰਦਾ ਵੀ ਇਹ ਵੀ ਆਪਾਂ ਨੇ ਲਾ ਦੇਣਾ।
ਹਾਂਜੀ ਹਾਂਜੀ।
ਇਹ ਕਿੰਨੇ ਦਾ ਦੇ ਦਿੰਦੇ ਆਪਾਂ ਜੀ ਲਾ ਕੇ?
ਇਹ ਆਪਣਾ ਜੀ 35,000 ਦਾ ਜੀ, 40,000 ਦਾ।
ਠੀਕ ਹੈ, ਠੀਕ ਹੈ।
ਹਾਂਜੀ।
ਬਾਕੀ ਬਾਈ ਉਹਦੀ ਇੱਕ ਉਹਨਾਂ ਕੋਲ ਹੋਰ ਲੇਜ਼ਰ ਲੈਵਲਰ ਆ ਜਿਵੇਂ, ਉਹਦਾ ਵੀ ਕੰਮ ਆ। ਇਹ ਵੀਰ ਜੀ ਆਪਣਾ ਮਾੜਾ ਜਿਹਾ ਦੱਸ ਦਿਓ ਵੀ ਆਪਾਂ ਕਿਹੜੇ ਕਿਹੜੇ ਜਿਹੜੇ ਇੰਪਲੀਮੈਂਟ ਨੇ ਆਪਾਂ ਯਾਤਰ ਬਣਾਉਣੇ ਆ।
ਆਪਣਾ ਵੀਰੇ ਮੇਨ ਫੋਕਸ ਹੁੰਦਾ ਆਪਣਾ ਲੇਜ਼ਰ ਲੈਵਲਰ ਦਾ ਜੀ।
ਠੀਕ ਹੈ ਜੀ।
ਆਪਣਾ ਪੂਰੇ ਪੰਜਾਬ ਦੇ ਵਿੱਚ ਨਾਮ ਲੇਜ਼ਰ ਲੈਵਲਰ ਦਾ ਜੀ। ਉਹਦੇ ਵਿੱਚ ਆਪਾਂ ਤੁਹਾਨੂੰ ਕੋਈ ਵੀ ਸਾਈਜ਼ ਮਿਲ ਜੂਗਾ, 7 ਫੁੱਟਾ, 8 ਫੁੱਟਾ। ਇੱਕ ਆਪਾਂ ਨਵਾਂ ਹੁਣ ਕਰਿਆ, 2-3 ਸਾਲ ਹੋ ਗਏ ਐਕਸਟੈਂਡ ਮਾਡਲ ਦੀ। ਆਪਾਂ ਨੂੰ 7 ਤੋਂ 9 ਕਰ ਸਕਦੇ ਹਾਂ, 8 ਤੋਂ 10 ਕਰ ਸਕਦੇ ਹਾਂ ਜੀ।
ਵੀ ਜਿਹੜਾ ਉਹ ਆਪਣਾ ਪ੍ਰੈਸ਼ਰ ਜੈਕ ਲੱਗੇ ਹੋਏ ਹੁੰਦੇ ਨੇ ਜੀ।
ਐਕਸਟੈਂਡ ਕਰਨ ਖੁੱਲ੍ਹਣ ਵਾਲਾ। ਹਾਂਜੀ ਹਾਂਜੀ। ਪ੍ਰੈਸ ਜੈਕ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਜਿਵੇਂ ਬੂਮ ਸਪਰੇਅ ਹੋ ਗਿਆ, ਸੁਪਰ ਸੀਡਰ ਹੋ ਗਿਆ, ਇਹ ਇੰਪਲੀਮੈਂਟ ਦੇ ਵਿੱਚ ਆਪਾਂ ਰੋਟਾਵੀਟਰ ਹੋ ਗਿਆ ਬਣਾਉਣੇ ਆ।
ਸੁਪਰ ਸੀਡਰ ਹੋ ਗਿਆ ਜੀ, ਰੋਟਾਵੇਟਰ ਹੋ ਗਿਆ। ਹਾਂਜੀ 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 ਹਾਂਜੀ।
ਤੇ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਹੁਣ ਆਪਣਾ ਕੀਮਤੀ ਸਮਾਂ ਦਿੱਤਾ।
Thank you.
ਤੇ ਇੱਕ ਆਪਣੀ ਜਿਹੜੀ ਫਰਮ ਦੀ ਪਲਾਂਟ ਦੀ ਲੋਕੇਸ਼ਨ ਆ ਮੇਨ ਹਨਾ, ਉਹ ਬੋਲ ਦਿਓ, ਤੇ ਫਿਰ ਆਪਣੇ ਜਿਹੜੇ ਕਿਸੇ ਬੰਦੇ ਨੂੰ ਇੰਪਲੀਮੈਂਟ ਚਾਹੀਦਾ ਹੋਵੇ, ਬੁੱਕ ਕਰਾਉਣਾ ਹੋਵੇ, ਉਹਦੇ ਕੰਟੈਕਟ ਨੰਬਰ ਨੇ, ਉਹ ਦੱਸ ਦਿਓ।
ਹਾਂਜੀ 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 ਹਾਂਜੀ। ਤੇ ਜੀ ਆਪਣੀ ਜਿਹੜੀ ਫਰਮ ਦੀ ਲੋਕੇਸ਼ਨ ਆ, ਆਪਣੀ ਭਾਦਸੋਂ ਰੋਡ ਨਾਭਾ ਤੇ ਮਲਕੀਤ ਕੰਬਾਈਨ ਦੇ ਨਾਲ ਹੈ ਜੀ। ਤੇ ਜੇ ਕਿਸੇ ਨੇ ਬੁਕਿੰਗ ਕੋਈ ਵੀ ਕਰਾਉਣੀ ਆ ਤਾਂ ਨੰਬਰ ਹੈਗਾ 9872401970।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਨੇ ਆਪਾਂ ਨੂੰ ਕੀਮਤੀ ਸਮਾਂ ਕੱਢ ਕੇ ਟਾਈਮ ਦਿੱਤਾ।
Thank you.
ਹਾਂਜੀ ਵੀਰੋ, ਇਹ ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਰਤਨ ਐਗਰੋ ਦੇ ਇੰਪਲੀਮੈਂਟਾਂ ਦੀ ਸਾਰੀ ਜਾਣਕਾਰੀ ਦਿੱਤੀ ਵੀ ਕਿਹੜੇ ਕਿਹੜੇ ਇੰਪਲੀਮੈਂਟ ਬਾਈ ਉਹਨਾਂ ਕੋਲ ਹੈਗੇ ਨੇ। ਤੇ ਜੇਕਰ ਤੁਹਾਨੇ ਕੋਈ ਵੀ ਇੰਪਲੀਮੈਂਟ ਲੈਣਾ ਹੈ ਰਤਨ ਵਾਲਿਆਂ ਦਾ, ਤਾਂ ਤੁਸੀਂ ਉਰੇ ਆ ਕੇ ਪਲਾਂਟ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਆਪਣਾ ਆ ਕੇ ਦੇਖ ਕੇ ਆਪਣੀ ਅੱਖਾਂ ਦੇ ਸਾਹਮਣੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੁਪਰ ਸੀਡਰ ਲੈਣਾ ਹੈ, ਬੂਮ ਸਪਰੇਅਰ ਲੈਣਾ ਹੈ ਜਾਂ ਲੇਜ਼ਰ ਲੈਵਲਰ ਲੈਣਾ ਹੈ, ਤੁਸੀਂ ਆ ਸਕਦੇ ਹੋ ਉਰੇ। ਬਾਕੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਵੀ ਆਪਾਂ ਰੀਲਾਂ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ। ਧੰਨਵਾਦ।